ਬੜੇ ਸ਼ੌਕ ਦੇ ਨਾਲ ਢਾਬਿਆਂ ਤੋਂ ਪਨੀਰ ਦੀ ਭੁਰਜੀ ਖਾਣ ਵਾਲੇ ਇਸ ਵੀਡੀਓ ਨੂੰ ਜ਼ਰਾ ਵੇਖ ਲੈਣ। ਵੀਡੀਓ ਵੇਖਣ ਤੋਂ ਬਾਅਦ ਤੁਸੀਂ ਕਦੇ ਵੀ ਦੁਬਾਰਾ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਢਾਬਿਆਂ ਦੇ ਉੱਪਰ ਸਫ਼ਰ ਦੇ ਦੌਰਾਨ ਭੁੱਖ ਲੱਗਦੀ ਹੈ, ਬ੍ਰੇਕਫਾਸਟ ਕਰਨਾ ਹੋਵੇ, ਲੰਚ ਕਰਨਾ ਹੋਵੇ ਜਾਂ ਫਿਰ ਡਿਨਰ ਕਰਨਾ ਹੋਵੇ ਤਾਂ ਕਿਸੇ ਨਾ ਕਿਸੇ ਢਾਬੇ ਦਾ ਸਹਾਰਾ ਲੈਂਦੇ ਹਾਂ ਔਰ ਪੂਰੇ ਪਰਿਵਾਰ ਦੇ ਨਾਲ ਉੱਥੇ ਬੈਠਦੇ ਹਾਂ। ਔਰ ਕਈ ਢਾਬੇ ਤਾਂ ਮਤਲਬ ਪੂਰੀ ਰਾਤ ਖੁੱਲੇ ਰਹਿੰਦੇ ਨੇ, ਤੁਸੀਂ ਜਦੋਂ ਮਰਜ਼ੀ ਜਾਓ ਢਾਬਿਆਂ ਦੇ ਉੱਪਰ, ਜਿਸ ਵੀ ਤਰ੍ਹਾਂ ਦੇ ਖਾਣੇ ਦਾ ਤੁਸੀਂ ਆਰਡਰ ਕਰੋਗੇ ਉਹ ਖਾਣਾ ਤੁਹਾਨੂੰ ਉਸੇ ਵੇਲੇ ਦਸ ਪੰਦਰਾਂ ਮਿੰਟਾਂ ਦੇ ਵਿੱਚ ਸਾਰਾ ਪ੍ਰੋਵਾਈਡ ਕਰ ਦਿੱਤਾ ਜਾਂਦਾ ਹੈ। ਦੋਸਤੋ, ਅੱਜ ਜਿਸ ਵਿਸ਼ੇ ਦੇ ਨਾਲ ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ, ਜਿਸ ਵਿਸ਼ੇ ਨੂੰ ਲੈ ਕੇ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ ਇਸ ਪੂਰੇ ਐਪੀਸੋਡ ਦੇ ਵਿੱਚ, ਉਹ ਵਿਸ਼ਾ ਸਾਡੀ ਜ਼ਿੰਦਗੀ ਦੇ ਨਾਲ, ਸਾਡੇ ਪਰਿਵਾਰ ਦੇ ਨਾਲ ਤੇ ਬੱਚਿਆਂ ਦੀ ਉਸ ਜ਼ਿੰਦਗੀ ਦੇ ਨਾਲ ਜੁੜਿਆ ਹੈ ਜਿਹੜੀ ਅਜੇ ਲੋਕਾਂ ਦੇ ਵਿੱਚੋਂ ਵਿਚਰਨੀ ਹੈ, ਜਿਸ ਨੇ ਲੋਕਾਂ ਵਿੱਚ ਵਿਚਰ ਕੇ ਕੁਝ ਸਿੱਖਣਾ ਹੈ। ਸੋ ਪਨੀਰ ਅੱਜ ਆਪਾਂ ਕਿਸ ਤਰ੍ਹਾਂ ਦਾ ਖਾ ਰਹੇ ਹਾਂ, ਕਦੇ ਸੋਚਣ ਦੀ ਕੋਸ਼ਿਸ਼ ਕੀਤੀ ਹੈ? ਜਿਹੜਾ ਤਿੰਨ ਚਾਰ ਸੌ ਰੁਪਏ ਕਿਲੋ ਪਨੀਰ ਆਪਾਂ ਨੂੰ, ਜਿਹੜਾ ਓਰੀਜਨਲ ਪਨੀਰ ਹੈ, ਜਿਹੜਾ ਓਰੀਜਨਲ ਪਨੀਰ ਜਿਸ ਦੀ ਕੀਮਤ ਸੱਚਮੁੱਚ ਇੰਨੀ ਹੈ, ਉਹ ਪਨੀਰ ਦੇਖਣ ਨੂੰ ਨਹੀਂ ਮਿਲ ਰਿਹਾ, ਉਹ ਪਨੀਰ ਨਹੀਂ ਮਿਲ ਰਿਹਾ। ਔਰ ਜਿਸ ਪਨੀਰ ਦੀ ਆਪਾਂ ਅੱਜ ਕੱਲ੍ਹ ਭੁਰਜੀ ਖਾਂਦੇ ਆ, ਉਹਨਾਂ ਨੂੰ ਮਤਲਬ ਪੀਸ ਕੱਟ ਕੱਟ ਕੇ ਘਰ ਦੇ ਵਿੱਚ ਵੀ ਖਾ ਲੈਂਦੇ ਆ, ਤੇ ਉਹ ਪਨੀਰ ਖਾਣ ਯੋਗ ਨਹੀਂ ਹੁੰਦਾ। ਉਹ ਮਹਿਜ਼ ਸੌ ਰੁਪਏ ਕਿਲੋ ਜਿਹੜਾ ਹੈ ਉਹ ਵਿਕਦਾ ਹੈ ਔਰ ਉਸੇ ਦੀਆਂ ਭੁਰਜੀਆਂ ਬਣਾ ਕੇ ਆਪਾਂ ਨੂੰ ਖਵਾਈ ਜਾਂਦੇ ਨੇ, ਔਰ ਜਿਹਦੇ ਨਾਲ ਲੱਖਾਂ ਬਿਮਾਰੀਆਂ ਦਾ ਜਨਮ ਹੁੰਦਾ ਹੈ। ਹੁਣ ਦੇਖੋ, ਘਰ ਦੇ ਵਿੱਚ ਬਣੀ ਹੋਈ ਰੋਟੀ ਜਦੋਂ ਆਪਾਂ ਖਾਂਦੇ ਹਾਂ ਤਾਂ ਉਸ ਵੇਲੇ ਆਪਾਂ ਨੂੰ ਪਤਾ ਹੁੰਦਾ ਹੈ ਕਿ ਅਸੀਂ ਕਿਸ ਤਰ੍ਹਾਂ ਦਾ ਮਸਾਲਾ ਪਾਇਆ ਹੈ, ਕਿਸ ਤਰ੍ਹਾਂ ਦਾ ਤੜਕਾ ਲਗਾਇਆ ਹੈ, ਕੀ ਆਪਾਂ ਸਬਜ਼ੀ ਜਿਹੜੀ ਬਣਾਈ ਹੈ ਉਸ ਨੂੰ ਵਾਸ਼ ਕੀਤਾ ਹੈ, ਕਿ ਕੱਟਣ ਵੇਲੇ ਸਬਜ਼ੀ ਨੂੰ ਆਪਾਂ ਚੈੱਕ ਕੀਤਾ ਹੈ। ਇਹ ਸਾਰਾ ਹੀ ਕੁਛ ਆਪਾਂ ਘਰ ਦੀ ਰਸੋਈ ਦੇ ਵਿੱਚ ਆਪਣੇ ਪਰਿਵਾਰ ਵੱਲੋਂ ਤਿਆਰ ਕੀਤੀ ਰੋਟੀ ਦੇ ਦੌਰਾਨ ਇਹ ਸਾਰਾ ਕੁਝ ਕਰਦੇ ਹਾਂ, ਕਿੰਨੀ ਸਾਫ਼ ਸਫਾਈ ਰੱਖਦੇ ਹਾਂ। ਫਿਰ ਕਾਰਨ ਕੀ ਹੈ? ਕਾਰਨ ਕੀ ਹੈ ਕਿ ਆਪਾਂ ਘੌਲ ਕਰ ਜਾਂਦੇ ਹਾਂ ਕਿ ਚਲੋ ਯਾਰ ਕੋਈ ਗੱਲ ਨਹੀਂ, ਆਪਾਂ ਬਾਹਰੋਂ ਹੀ ਖਾ ਲਵਾਂਗੇ। ਲੇਕਿਨ ਬਾਹਰ ਦਾ ਖਾਣਾ ਸਾਡੀ ਸਿਹਤ ਲਈ ਕਿੰਨਾ ਜ਼ਿਆਦਾ ਖਤਰਨਾਕ ਹੈ, ਇਸ ਦਾ ਅੰਦਾਜ਼ਾ ਆਪਾਂ ਸਭ ਲਗਾਉਂਦੇ ਹਾਂ। ਆਪਾਂ ਸਭ ਇਸ ਦੇ ਔਗਣ ਜਾਣਦੇ ਹਾਂ ਕਿ ਦੇਖੋ, ਜਿਹੜੇ ਲੋਕ ਢਾਬਿਆਂ ਦੇ ਉੱਪਰ ਕੰਮ ਕਰਦੇ ਐ, ਉਹ ਬੰਦੇ ਜਿਹੜੇ ਐ, ਮੈਂ ਇਹ ਨਹੀਂ ਕਹਿੰਦਾ ਕਿ ਮਾੜੇ ਐ, ਮਿਹਨਤ ਕਰ ਰਹੇ ਆ, ਪਰ ਕਦੇ ਉਹਨਾਂ ਦਾ ਪਹਿਰਾਵਾ ਦੇਖਿਆ ਕਰੋ, ਕਦੇ ਉਹ ਜਿਸ ਜੇ ਢਾਬੇ ਤੇ ਤੁਸੀਂ ਰੋਟੀ ਬਣਾ ਕੇ ਬਣੀ ਹੋਈ ਖਾ ਰਹੇ ਹੁੰਦੇ ਆ, ਉਸ ਢਾਬੇ ਦਾ ਆਲੇ ਦੁਆਲੇ ਦਾ ਐਟਮੋਸਫੀਅਰ ਦੇਖਿਆ ਕਰੋ। ਜੇ ਤੁਸੀਂ ਉਹ ਦੇਖਿਆ ਤਾਂ ਤੁਸੀਂ ਕਦੇ ਵੀ ਕਿਤੇ ਕਿਸੇ ਵੀ ਢਾਬੇ ਤੋਂ ਬੈਠ ਕੇ ਰੋਟੀ ਨਹੀਂ ਖਾਓਗੇ।
ਕਈ ਵਾਰ ਰੋਟੀ ਬਣਦੀ ਬਣਦੀ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਸ ਦੇ ਵਿੱਚ ਕਿੰਨਾ ਕੁ ਮਤਲਬ ਜਿਹੜਾ ਹੈ ਉਹ ਠੀਕ ਹੈ, ਕਿੰਨਾ ਕੁ ਗਲਤ ਹੈ। ਸੋ ਪਨੀਰ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਨਕਲੀ ਪਨੀਰ ਆ ਰਿਹਾ, ਨਕਲੀ ਘਿਓ ਆ ਰਿਹਾ, ਦੇਸੀ ਘਿਓ ਨਕਲੀ ਆ ਰਿਹਾ। ਇਹ ਪਿਛਲੇ ਦਿਨੀ ਇੱਕ ਅੰਮ੍ਰਿਤਸਰ ਸਾਹਿਬ ਦੀ ਫੈਕਟਰੀ ਜਿਹੜੀ ਪਕੜੀ ਗਈ ਹੈ, ਜਿਸ ਦੇ ਵਿੱਚ ਬਕਾਇਦਾ ਤੌਰ ਤੇ ਜਿਹੜਾ ਘਿਓ ਹੈ ਉਹ ਨਕਲੀ ਬਣਾਇਆ ਜਾ ਰਿਹਾ, ਉਹਦੇ ਉੱਪਰ ਛਾਪੇਮਾਰੀ ਹੋਈ ਹੈ। ਸੋ ਇਹ ਵੀ ਖਬਰਾਂ ਬਹੁਤ ਆ ਰਹੀਆਂ ਨੇ ਕਿ ਵੱਡੀਆਂ ਵੱਡੀਆਂ ਕੰਪਨੀਆਂ ਦਾ ਜਿਹੜਾ ਪੈਕਿੰਗ ਕੀਤਾ ਸਮਾਨ ਹੈ, ਉਸ ਪੈਕਿੰਗ ਕੀਤੇ ਸਮਾਨ ਨੂੰ ਲੈਣ ਤੋਂ, ਖਰੀਦਣ ਤੋਂ ਪਹਿਲਾਂ ਸੌ ਵਾਰ ਸੋਚੋ। ਖਾਸ ਕਰਕੇ ਘਿਓ ਦੇ ਡੱਬੇ ਅੱਜ ਕੱਲ੍ਹ ਆਉਂਦੇ ਆ, ਵੱਡੀਆਂ ਵੱਡੀਆਂ ਕੰਪਨੀਆਂ ਦੇ ਘਿਓ ਦੇ ਡੱਬੇ ਆ। ਆਪਾਂ ਨੂੰ ਥੋੜਾ ਜਿਹਾ ਸਮੈਲ ਆਉਂਦੀ ਹੈ, ਆਪਾਂ ਨੂੰ ਖੁਸ਼ਬੂ ਆਉਂਦੀ ਹੈ ਕਿ ਠੀਕ ਹੈ ਦੇਸੀ ਘੀ ਹੈ। ਕਦੇ ਸੋਚਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਲੋਕਾਂ ਨੇ ਕਿਸ ਤਰ੍ਹਾਂ ਤਿਆਰ ਕੀਤਾ ਹੋਵੇਗਾ ਦੇਸੀ ਘਿਓ? ਮਤਲਬ ਵੱਡੇ ਵੱਡੇ ਵਿਗਿਆਪਨ ਬਣਾ ਕੇ, ਐਡ ਬਣਾ ਕੇ ਉਹ ਸਾਰਾ ਕੁਝ ਕਰਦੇ ਹੈ, ਔਰ ਜਿਹੜੀ ਚੰਗੀ ਚੀਜ਼ ਹੁੰਦੀ ਹੈ, ਜਿਹੜੇ ਲੋਕ ਪਿਓਰ ਘਰ ਦਾ ਦੁੱਧ ਉਹਦੇ ਵਿੱਚੋਂ ਹੀ ਪਨੀਰ ਬਣਾਉਂਦੇ ਨੇ, ਮੱਖਣ ਬਣਾਉਂਦੇ ਨੇ, ਘਿਓ ਬਣਾਉਂਦੇ ਨੇ, ਉਹ ਮੁਬਾਰਕਬਾਦ ਦੇ ਪਾਤਰ ਨੇ। ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਸਾਰੇ ਲੋਕਾਂ ਨਾਲ ਅਜਿਹਿਆਂ ਨਾਲ ਵੀ ਮੁਲਾਕਾਤ ਹੁੰਦੀ ਹੈ ਜੋ ਸੱਚਮੁੱਚ ਜੋ ਸੱਚਮੁੱਚ ਉਸੇ ਵੇਲੇ ਦੁੱਧ ਚੋਂਦੇ ਨੇ, ਉਸੇ ਬਾਲਟੀ ਦੇ ਵਿੱਚੋਂ ਡੱਬੇ ਭਰ ਭਰ ਕੇ ਉਹ ਵੇਚੀ ਜਾਂਦੇ ਨੇ, ਉਹ ਮੁਬਾਰਕਬਾਦ ਦੇ ਪਾਤਰ ਨੇ। ਔਰ ਉਹ ਪਨੀਰ ਵੀ ਬਣਾਉਂਦੇ ਨੇ, ਉਸ ਪਨੀਰ ਦਾ ਸਵਾਦ ਹੀ ਅਲੱਗ ਹੁੰਦਾ ਹੈ, ਉਹ ਅਲੱਗ ਸਵਾਦ ਹੁੰਦਾ ਹੈ। ਅੱਜ ਤੁਸੀਂ ਦੇਖ ਲਓ, ਕੱਲ ਵਿਆਹ ਰੱਖ ਲਓ, ਅੱਜ ਕਹਿ ਰਹੇ ਜੀ ਪੰਜਾਹ ਕੁਇੰਟਲ ਕੱਲ ਸਾਨੂੰ ਦੁੱਧ ਚਾਹੀਦਾ, ਉਹ ਕਹਿੰਦੇ ਜੀ ਹੁਣੇ ਹੀ ਲੈ ਜਾਓ, ਘੰਟੇ ਬਾਅਦ ਹੀ ਲੈ ਜਾਓ ਤੁਸੀਂ। ਉਹਦਾ ਕਾਰਨ ਕੀ ਹੈ ਕਿ ਉਹਨਾਂ ਨੇ ਤਾਂ ਆਪਣੇ ਸਿਸਟਮ ਦੇ ਨਾਲ ਪੰਜਾਹ ਕਿਲੋ ਪੰਜਾਹ ਕੁਇੰਟਲ ਦਾ ਬਜਾਏ ਉਹ ਤੋਂ ਜਿੰਨਾ ਮਰਜ਼ੀ ਲੈ ਜਾਓ ਤੁਸੀਂ, ਉਹਨਾਂ ਨੇ ਉਸ ਤਰ੍ਹਾਂ ਉਹਦਾ ਦੁੱਧ ਤਿਆਰ ਕਰਨਾ ਹੈ। ਸੋ ਦੋਸਤੋ, ਮੈਂ ਇਸ ਐਪੀਸੋਡ ਦੇ ਵਿੱਚ ਸਾਡੇ ਪੰਜਾਬ ਦੇ ਸਿਹਤ ਮੰਤਰੀ ਵੱਲੋਂ ਵੀ ਕਿਹਾ ਗਿਆ ਕਿ ਦੁੱਧ, ਪਨੀਰ ਤੇ ਘਿਓ ਜਿਹੜਾ ਹੈ ਇਹ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਆ ਰਿਹਾ ਹੈ, ਇਸ ਨੂੰ ਖਰੀਦਣ ਤੋਂ ਪਹਿਲਾਂ ਬਚੋ। ਦੇਖੋ, ਉਹਨਾਂ ਦਾ ਕੰਮ ਹੈ ਜਾਗਰੂਕਤਾ ਫੈਲਾਉਣੀ, ਉਹ ਆਪਣਾ ਕੰਮ ਕਰ ਰਹੇ ਨੇ, ਉਹ ਲੋਕਾਂ ਦੇ ਵਿੱਚ ਅਵੇਅਰਨੈਸ ਕਰ ਰਹੇ ਨੇ ਕਿ ਭਾਈ ਪਨੀਰ ਖਾਣ ਤੋਂ ਪਹਿਲਾਂ ਸੋਚ ਲਓ, ਦੇਸੀ ਘਿਓ ਜਿਸ ਨੂੰ ਆਪਾਂ ਸਮਝਦੇ ਹਾਂ ਉਹ ਦੇਸੀ ਘਿਓ ਨਹੀਂ ਹੈ, ਉਹਦਾ ਉਸਦੀ ਦੇਖੀ ਦੇਸੀ ਘਿਓ ਦੀ ਹੈ, ਅਸਲ ਵਿੱਚ ਉਹ ਦੇਸੀ ਘਿਓ ਨਹੀਂ ਹੈ। ਸੋ ਜਦੋਂ ਆਪਾਂ ਬਾਰ-ਬਾਰ ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ, ਹੁਣ ਢਾਬਿਆਂ ਦੇ ਉੱਪਰ ਜਿਹੜੀ ਭੁਰਜੀ ਆਪਾਂ ਨੂੰ ਤਾਂ ਪਿਆਜ਼ ਪਾਇਆ ਨਜ਼ਰ ਆਉਂਦਾ, ਮਸਾਲਾ ਪਾਇਆ ਨਜ਼ਰ ਆਉਂਦਾ ਹੈ, ਔਰ ਮਤਲਬ ਵਿਸ਼ਨੂੰ ਵਰਗਾ ਲੈ ਲੈ ਕੇ ਰੋਟੀਆਂ ਦੇ ਨਜ਼ਾਰੇ ਤਾਂ ਫਿਰ ਮਤਲਬ ਖੂਬ ਭੁਰਜੀ ਖਾਂਦਾ ਹੈ। ਅਸਲ ਵਿੱਚ ਉਹ ਭੁਰਜੀ ਸਾਡੀ ਸਿਹਤ ਲਈ ਬਹੁਤ ਵੱਡੀ, ਬਹੁਤ ਵੱਡਾ ਨੁਕਸਾਨਦਾਇਕ ਹੈ। ਬੱਚੇ ਵੀ ਚਾਹ ਕੇ ਖਾਂਦੇ ਨੇ, ਬੱਚੇ ਚਾਅ ਕੇ ਇਸ ਕਰਕੇ ਖਾਂਦੇ ਨੇ ਕਿ ਉਹਨਾਂ ਨੂੰ ਭੁੱਖ ਲੱਗੀ ਹੁੰਦੀ ਹੈ, ਘਰ ਦੇ ਵਿੱਚ ਬਣਾਉਣ ਨੂੰ ਟਾਈਮ ਲੱਗਦਾ ਹੈ, ਔਰ ਜਦੋਂ ਆਪਾਂ ਬਾਹਰੋਂ ਖਾਂਦੇ ਹਾਂ ਤਾਂ ਫਿਰ ਸਿੱਧੇ ਦਾ ਸਿੱਧਾ ਨੁਕਸਾਨ ਸਾਡੀ ਸਿਹਤ ਨਾਲ ਹੁੰਦਾ ਹੈ। ਤੁਸੀਂ ਦੇਖੋ, ਕਈਆਂ ਦੀਆਂ ਨਜ਼ਰਾਂ ਕਮਜ਼ੋਰ ਹੋ ਜਾਂਦੀਆਂ, ਕਈਆਂ ਨੂੰ ਸਾਹ ਚੜ੍ਹਦਾ ਹੈ, ਕਈ ਬੱਚੇ ਸੁੱਤੇ ਹੀ ਰਹਿੰਦੇ ਨੇ, ਕਈ ਬੱਚਿਆਂ ਨੂੰ ਨੀਂਦ ਹੀ ਨਹੀਂ ਆਉਂਦੀ। ਮਤਲਬ ਉਹ ਸਾਰੇ ਖਾਣ ਪਾਣ ਦਾ ਹਿੱਸਾ ਹੈ। ਜਿਹੜੇ ਖਾਸ ਕਰਕੇ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਬੱਚੇ ਨੇ, ਉਹ ਰੋਟੀ ਖਾ ਕੇ ਐਡੇ ਐਡੇ ਘਰਾੜੇ ਮਾਰਦੇ ਨੇ, ਉਹਨਾਂ ਨੂੰ ਨੀਂਦ ਹੀ ਬਹੁਤ ਆਉਂਦੀ ਹੈ, ਕਿਉਂਕਿ ਉਹਨਾਂ ਨੇ ਬਾਜ਼ਾਰੋਂ ਨਹੀਂ ਕੁਝ ਖਾਧਾ ਹੁੰਦਾ। ਉਸ ਮਜ਼ਦੂਰ ਦਾ ਪਰਿਵਾਰ ਆਰਾਮ ਦੀ ਨੀਂਦ ਨੀਂਦ ਸੌਂਦਾ ਹੈ, ਔਰ ਖੁਦ ਮਜ਼ਦੂਰੀ ਕਰਨ ਵਾਲਾ ਉਹ ਮਜ਼ਦੂਰ ਵੀਰ, ਉਹ ਵੀ ਆਰਾਮ ਦੇ ਨਾਲ ਨੀਂਦ ਲੈਂਦਾ ਹੈ। ਸੋ ਇਸ ਕਰਕੇ ਜ਼ਿਆਦਾ ਸਵਾਦਾਂ ਦੇ ਵਿੱਚ ਪੈ ਕੇ ਆਪਾਂ ਹੱਸਦੇ ਵਸਦੇ ਪਰਿਵਾਰ ਤੋਂ ਮਤਲਬ ਕਈ ਵਾਰ ਦੂਰ ਚਲੇ ਜਾਂਦੇ ਆ। ਹੱਸਦੇ ਵਸਦੇ ਪਰਿਵਾਰ ਨੂੰ ਆਪਾਂ ਇੱਕਦਮ ਉਦਾਸ ਵੇਖਦੇ ਹਾਂ, ਕਿਉਂਕਿ ਖਾਣ ਪਾਣ ਜਿਹੜਾ ਹੈ ਉਸ ਤਰ੍ਹਾਂ ਦਾ ਨਹੀਂ ਹੈ ਜਿਸ ਤਰ੍ਹਾਂ ਦਾ ਪਹਿਲੇ ਜ਼ਮਾਨਿਆਂ 'ਚ ਹੋਇਆ ਕਰਦਾ ਸੀ। ਅੱਜ ਤੁਸੀਂ ਦੇਖੋ, ਨਾਲ ਹੀ ਇੱਕ ਗੰਦੀ ਨਾਲੀ ਵਗ ਰਹੀ ਹੁੰਦੀ ਹੈ ਤੇ ਉੱਥੇ ਖੜੀਆਂ ਜਨਾਨੀਆਂ ਗੋਲ ਗੱਫੇ ਖਾ ਰਹੀਆਂ ਹੁੰਦੀਆਂ ਨੇ, ਔਰ ਗੋਲ ਗੱਫੇ ਸਰਵ ਕਰਨ ਵਾਲਾ, ਗੋਲ ਗੱਫਿਆਂ ਦੀ ਰੇਹੜੀ ਲਾਉਣ ਵਾਲੇ ਦੀ ਕਦੀ ਹਾਲਾਤ, ਉਹਨਾਂ ਦੇ ਕਦੇ ਹਾਲਾਤ ਦੇਖ ਲਿਆ ਕਰੋ। ਜਿਸ ਕੱਪੜੇ ਦੇ ਨਾਲ ਬਾਰ-ਬਾਰ ਉਹ ਹੱਥ ਪੂੰਝਦਾ ਹੈ, ਉਸ ਕੱਪੜੇ ਦੀ ਸ਼ਕਲ ਦੇਖਿਆ ਕਰੋ ਤੁਸੀਂ। ਤੁਹਾਨੂੰ ਤਾਂ ਇਹ ਹੈ ਜੀ ਬਸ ਪੰਜ ਚਾਰ ਗੋਲ ਗੱਫੇ ਪਲੇਟ ਵਿੱਚ ਰੱਖ ਕੇ ਦੇ ਦਿਓ, ਚਲੋ ਜੀ। ਉਹ ਭਾਈ, ਤੁਸੀਂ ਉਹ ਗੋਲ ਗੱਫਿਆਂ ਦਾ ਆਨੰਦ ਨਹੀਂ, ਤੁਸੀਂ ਤਾਂ ਢੇਰ ਸਾਰੀਆਂ ਬਿਮਾਰੀਆਂ ਲੈ ਕੇ ਆਪਣੇ ਘਰੀਂ ਜਾ ਰਹੇ ਹੋ, ਢੇਰ ਸਾਰੀਆਂ ਬਿਮਾਰੀਆਂ। ਸੋ ਇਸ ਕਰਕੇ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ, ਉਹਨਾਂ ਨੇ ਵੀ ਮਤਲਬ ਇਸ ਗੱਲ ਦਾ ਕਿਹਾ ਹੈ ਕਿ ਪਨੀਰ ਜਿਹੜਾ ਹੈ ਨਕਲੀ ਆ ਰਿਹਾ ਹੈ, ਦੇਸੀ ਘਿਓ ਨਕਲੀ ਆ ਰਿਹਾ ਹੈ। ਇਹ ਚੀਜ਼ਾਂ ਖਾਣ ਤੋਂ ਪਹਿਲਾਂ ਤੁਹਾਨੂੰ ਸੋਚਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ, ਤਾਂ ਕਿ ਇਸ ਦਾ ਨੁਕਸਾਨ ਜਿਹੜਾ ਤੁਹਾਨੂੰ ਵੀ ਨਾ ਹੋਵੇ ਤਾਂ ਬੱਚਿਆਂ ਨੂੰ ਵੀ ਨਾ ਹੋਵੇ। ਸੋ ਇਸ ਕਰਕੇ ਦੋਸਤੋ, ਜਦੋਂ ਵੀ ਢਾਬੇ ਤੇ ਰੁਕਦੇ ਆ, ਕੋਸ਼ਿਸ਼ ਕਰੋ ਕੋਸ਼ਿਸ਼ ਕਰੋ ਕਿ ਘਰ ਦਾ ਬਣਿਆ ਹੋਇਆ ਫੁਲਕਾ ਜਿਹੜਾ ਹੈ ਉਹ ਜ਼ਰੂਰ ਖਾਓ। ਉਹ ਲੈ ਜਾਓ ਘਰੋਂ, ਪਾਣੀ ਦੀ ਬੋਤਲ ਭਰ ਕੇ ਲੈ ਜਾਓ। ਢਾਬਿਆਂ ਤੇ ਬੈਠ ਕੇ ਉੱਥੋਂ ਪਲੇਟਾਂ ਲਓ ਤੇ ਆਰਾਮ ਨਾਲ ਖਾ ਲਓ। ਢਾਬੇ ਵਾਲੇ ਠੀਕ ਹੈ, ਉਹ ਗੁੱਸਾ ਵੀ ਕਰਦੇ ਆ ਕਿ ਸਾਡਾ ਤਾਂ ਕੁਝ ਲਿਆ ਹੀ ਨਹੀਂ। ਸੋ ਇਸ ਕਰਕੇ ਕਿਤੇ ਨਾ ਕਿਤੇ ਭਾਈ ਆਪਣੇ ਘਰ ਦੀ ਬਣੀ ਹੋਈ ਹੀ ਚੀਜ਼ ਨੂੰ ਖਾਈਏ, ਤਾਂ ਹੀ ਆਪਾਂ ਆਪਣੀ ਜ਼ਿੰਦਗੀ ਦੇ ਗੁਣ ਗਾਈਏ। ਜੁੜੇ ਰਹੋ POSU-NAMA ਚੈਨਲ ਦੇ ਨਾਲ।